ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ ਤੇ ਇਸ ਵੇਲੇ ਮੌਜੂਦ ਹਾਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ। ਤੁਸੀਂ ਦੇਖ ਸਕਦੇ ਹੋ ਜੀ, ਰੌਣਕਾਂ ਲੱਗੀਆਂ ਇੱਥੇ ਇਸ ਸਾਈਡ ਵੀ ਤੇ ਇਧਰ ਲੰਗਰ ਚੱਲ ਰਿਹਾ ਜੀ ਮਹਾਰਾਜ ਖਡੂਰ ਸਾਹਿਬ ਜੀ ਵਾਲਿਆਂ ਦਾ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ। ਅੱਜ ਤਰੀਕ ਹੋ ਗਈ ਜੀ ਚਾਰ ਮਾਰਚ ਤੇ ਅੱਜ ਦੇ ਦਿਨ ਤੋਂ ਮੇਲਾ ਸ਼ੁਰੂ ਹੋ ਗਿਆ, ਤਕਰੀਬਨ ਦਸ ਤਰੀਕ ਤੱਕ ਚੱਲੇਗਾ। ਬਾਕੀ ਮੇਲਾ ਖਤਮ ਹੁੰਦਿਆਂ ਜਿਹੜਾ ਟਾਈਮ ਲੱਗਦਾ ਉਹ ਪੂਰਾ ਮਹੀਨਾ ਹੀ ਨਿਕਲ ਜਾਂਦਾ ਵਾ। ਤੇ ਇਸ ਵੇਲੇ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਲੰਗਰ ਲੱਗਾ ਰੋਹ ਦਾ ਤੇ ਹਰ ਸਾਲ ਲੱਗਦਾ ਇੱਥੇ ਜੀ ਰੋਹ ਦੀ ਸੇਵਾ ਚੱਲਦੀ ਪੂਰੀ ਤੇ ਸੰਗਤਾਂ ਇੱਥੇ ਰੋਟੀਆਂ ਵੀ ਪਕਾ ਰਹੀਆਂ, ਲੰਗਰ ਵੀ ਚੱਲ ਰਿਹਾ, ਪਾਰਕਿੰਗ ਚੱਲ ਰਹੀ ਆ ਤੇ ਇੱਧਰ ਗੰਨਿਆਂ ਦੇ ਢੇਰ ਲੱਗੇ ਪਏ ਆ। ਤੇ ਇਸ ਵੇਲੇ ਜੀ ਇਹ ਹੈਗਾ ਸਮੂਹ ਸਾਧ ਸੰਗਤ ਪਿੰਡ ਸਹੂਰ ਕਲਾਂ, ਜਿੱਥੋਂ ਲੰਗਰ ਜਿਹੜਾ ਚੱਲ ਰਿਹਾ ਰੋਹ ਦਾ, ਇਹ ਹਰ ਸਾਲ ਇੱਥੇ ਚੱਲਦਾ ਤੇ ਸੰਗਤਾਂ ਇੱਥੇ ਰੋਹ ਪੀਂਦੇ ਨੇ ਦਰਬਾਰ ਸਾਹਿਬ ਚ ਡੇਰੇ। ਜੀ ਵੇਲਣਾ ਲੱਗਿਆ, ਮਸ਼ੀਨ ਤਗੜੀ ਲਾਈ ਇਹਨਾਂ ਨੇ ਤੇ ਰੋਹ ਜਿਹੜੀ ਕੱਢੀ ਜਾ ਰਹੀ ਆ। ਇਸ ਵੇਲੇ ਜੀ ਆਈਡੀਆ ਕੋਈ ਨਹੀਂ ਹੈ ਕਿ ਕਿੰਨਾ ਜਿਹੜਾ ਲੰਗਰ ਆ ਰੋਹ ਦਾ ਲੱਗਦਾ, ਕਿੰਨੇ ਟਨ ਚੱਲਦਾ। ਦੋ ਦੋ ਵੇਲਣੇ ਜੀ, ਤਿੰਨ ਤਿੰਨ ਵੇਲਣੇ ਲੱਗੇ, ਇੱਕ ਆਹ ਵੇਲਣਾ ਲੱਗਾ, ਇੱਕ ਇਸ ਸਾਈਡ ਲੱਗਾ ਤੇ ਇੱਕ ਇਸ ਸਾਈਡ ਲੱਗਾ ਤੇ ਤਿੰਨਾਂ ਵੇਲਣਿਆਂ ਦੇ ਵਿੱਚੋਂ ਰਸ ਜਿਹੜਾ ਨਿਕਲਦਾ ਵਾ। ਤੇ ਗੰਨਾ ਇੱਥੇ ਭਰਪੂਰ ਪਿਆ ਜੀ ਟਰਾਲੀ ਭਰ ਕੇ ਤੇ ਟਰਾਲੀਆਂ ਹੋਰ ਆ ਜਾਣੀਆਂ। ਇਸ ਵੇਲੇ ਜੀ ਮੈਂ ਆ ਗਿਆ ਇੱਥੇ ਬਲੱਡ ਕੈਂਪ ਦੇ ਵਿੱਚ। ਬਲੱਡ ਕੈਂਪ ਹੈਗਾ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਆ ਤੇ ਇਹਨਾਂ ਵੱਲੋਂ ਹਰ ਸਾਲ ਹੀ ਇੱਥੇ ਲਗਾਇਆ ਜਾਂਦਾ ਹੈ ਤੇ ਇੱਥੇ ਅੰਦਰ ਬਲੱਡ ਕੈਂਪ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੀ ਦਰਬਾਰ ਸਾਹਿਬ ਦਾ ਲੁੱਕ ਇਸ ਤਰ੍ਹਾਂ ਦਾ ਵਾ।
ਦੀ ਭੁੱਖ ਨੇ, ਮੁੱਖ ਮੰਤਰੀ ਦੇ ਅਹੁਦੇ ਦੀ ਭੁੱਖ ਨੇ ਉਸ ਨੂੰ ਇੰਨਾ ਉਤਾਂਹ ਚੱਕ ਦਿੱਤਾ ਕਿ ਉਹ ਸਾਰੇ ਕਾਰਨਾਮੇ ਆਪਣੇ ਭੁੱਲ ਕੇ ਤੇ ਸਿੱਖੀ ਨੂੰ ਖਤਮ ਕਰਨ ਵਾਸਤੇ ਉਹ ਸਹੁੰ ਖਾਏ ਤੇ ਆਪਣੀ ਮੁੱਖ ਮੰਤਰੀ ਦੀ ਭੁੱਖ ਪੂਰੀ ਕਰਨ ਲਈ ਦਿੱਲੀ ਸਰਕਾਰ ਦੇ।
ਲੈ ਕੇ ਆਏ। ਇਧਰੋਂ ਨਾਲ ਹੀ ਦੁਆਬੇ ਦੀਆਂ ਸੰਗਤਾਂ ਵੀ ਜਿਹੜੀਆਂ ਇੱਥੇ।
ਉਹਨਾਂ ਦਾ ਖਿਆਲ ਰੱਖੋ ਜੀ। ਦਰਸ਼ਨ ਕਰਕੇ ਬਾਬਾ ਜੀ ਦੇ ਮੱਥਾ ਟੇਕ ਕੇ ਬਾਹਰ ਨੂੰ ਚੱਲੋ ਜੀ।
ਇਸ ਵੇਲੇ ਜੀ ਚਾਰ ਤਰੀਕ ਹੈ ਤੇ ਚਾਰ ਤਰੀਕ ਨੂੰ ਰਾਤ ਨੂੰ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਤੇ ਰੋਸ਼ਨ ਜਗਮਗ ਹੋਇਆ ਪਿਆ ਪੂਰਾ, ਤੇ ਸੰਗਤ ਇਸ ਵੇਲੇ ਕਤਾਰਾਂ ਦੇ ਵਿੱਚ ਆ। ਇੱਧਰ ਹੀ ਪ੍ਰੋਪਰ ਪੂਰਾ ਲਾਈਨ ਲੱਗੀ ਦੀ ਆ ਤੇ ਇਸ ਸਾਈਡ ਇਸ ਇੱਧਰ ਵੀ ਪੂਰੇ ਭੰਗੂੜੇ ਚੱਲ ਰਹੇ ਨੇ। ਇਸ ਵੇਲੇ ਜੀ ਅਸੀਂ ਆ ਕੋਰੀਡੋਰ ਰੋਡ ਦੇ ਉੱਤੇ ਤੇ ਇੱਥੇ ਟਰੈਕਟਰ ਤੇ ਜਿੰਨੇ ਵੀ ਜਾਣੇ ਆਏ ਨੇ, ਇਸ ਵੇਲੇ ਆਹ ਸਿਸਟਮ ਚੱਲ ਰਿਹਾ ਟਰੈਕਟਰ ਦਾ ਇੱਥੇ ਰੋਡ ਦੇ ਉੱਤੇ। ਤੇ ਇਸ ਵੇਲੇ ਟਰੈਕਟਰ ਹੀ ਟਰੈਕਟਰ ਲੱਗਾ ਇੱਥੇ ਰੋਡ ਤੇ ਤੇ ਰੌਣਕਾਂ ਪੂਰੀਆਂ ਲੱਗੀਆਂ। ਇਹ ਮੈਂ ਸਵੇਰੇ ਭੇਜਣੀ ਹੁਣ। ਆਓ ਚੱਲੀਏ, ਨੱਕ ਤੇ ਕਹਾਣੀ ਆ।